ਹੀਰ ਤੇ ਮਿੱਠੀ ਨੈਣ ਵਿੱਚ ਗੱਲਬਾਤ। ਮਾਸੀ ਮਿੱਠੀਏ ਹੀਰ ਨੇ ਹੱਥ ਜੋੜੇ, ਲਾਈਆਂ ਮੈਂ ਨਾ ਯਾਰੀਆਂ ਤੋੜ ਸਕਾਂ। ਜਦੋਂ ਚਾਕ ਤੋਂ ਜਾਨ ਕੁਰਬਾਨ ਮੇਰੀ, ਕਿਵੇਂ ਅੱਖੀਆਂ ਹੋਰ ਤੇ ਜੋੜ ਸਕਾਂ। ਰਾਂਝਾ ਫੁੱਲ ਗੁਲਾਬ ਦਾ ਹੱਥ ਆਇਆ, ਉਹਨੂੰ ਕਿਵੇਂ ਝੰਜੋੜ ਮਰੋੜ ਸਕਾਂ। ਨਿੱਤ ਮੇਲ ਦਾ ਕਰ ਪ੍ਰਬੰਧ ਕੋਈ, ਕੀਤਾ ਤੈਂਡੜਾ ਸਾਹਿਬ ਨਾ ਮੋੜ ਸਕਾਂ। ਜਵਾਬ ਮਿੱਠੀ ਦਾ। ਇਸ਼ਕ ਰੰਗ ਹੈ ਇੱਕ ਜਵਾਨੀਆਂ ਨੂੰ, ਇਉਂ ਬਣੀਦਾ ਨਹੀਂ ਨਦਾਨ ਹੀਰੇ। ਹੱਡ ਬੀਤੀਆਂ ਵੇਖੀਆਂ ਦੱਸਨੀ ਆਂ, ਹੁੰਦਾ ਇਸ਼ਕ ਤੋਂ ਸਦਾ ਨੁਕਸਾਨ ਹੀਰੇ। ਰਾਂਝਾ ਮਰਦ ਹੈ ਉਸ ਦਾ ਕੀ ਜਾਣਾ, ਮਿੱਟੀ ਤੈਂਦੜੀ ਜੱਗ ਵੈਰਾਨ ਹੀਰੇ। ਕੰਮ ਕੱਢਣਾ ਅੱਖੀਆਂ ਫੇਰ ਲੈਣਾ, ਮਰਦ ਸਮਝਦੇ ਮੁੱਛ ਦੀ ਸ਼ਾਨ ਹੀਰੇ। ਤੇਰਾ ਧੜਕਦਾ ਦਿਲ ਪਛਾਣਦੀ ਹਾਂ, ਹੁੰਦੀ ਕਦੀ ਸਾਂ ਮੈਂ ਜਵਾਨ ਹੀਰੇ। ਕੁੜੀਏ ਸਾਂਭ ਕੇ ਰੱਖ ਜਵਾਨੀਆਂ ਨੂੰ, ਕਾਬੂ ਤੜਫਦੇ ਕਰੀਂ ਅਰਮਾਨ ਹੀਰੇ। ਮੈਂ ਹਾਂ ਸਮਝਦੀ ਸਭ ਮਜਬੂਰੀਆਂ ਨੂੰ, ਰਾਂਝਾ ਤੈਂਡੜਾ ਹਾਣ ਪਰਵਾਨ ਹੀਰੇ। ਰਾਹੋਂ ਮੈਂ ਕੰਡਿਆਲਿਓਂ ਮੋੜਦੀ ਹਾਂ, ਕਰਦੀ ਹੋਰ ਨਾ ਕੋਈ ਅਹਿਸਾਨ ਹੀਰੇ। ਤੇਰੇ ਚੌਧਰੀ ਬਾਪ ਨੂੰ ਖ਼ਬਰ ਹੋਵੇ, ਖੜ੍ਹੇ ਹੋਣਗੇ ਹੋਰ ਤੂਫਾਨ ਹੀਰੇ। ਮੇਰੇ ਸਭ ਪਰਿਵਾਰ ਨੂੰ ਕੱਢ ਪਿੰਡੋਂ, ਮੇਰੀ ਮਾਰ ਮੁਕਾਉਣਗੇ ਜਾਨ ਹੀਰੇ, ਮੇਰੀ ਮਾਰ ਮੁਕਾਉਣਗੇ ਜਾਨ ਹੀਰੇ।